ਚੰਡੀਗੜ੍ਹ ਏਅਰਪੋਰਟ ਤੇ ਕੰਗਣਾ ਰਣੌਤ ਦੇ ਥੱਪੜ ਮਾਰਨ ਦਾ ਮਾਮਲਾ ਸਾਹਮਣੇ ਆਉਂਦਾ ਤੇ ਕੁਲਵਿੰਦਰ ਕੌਰ ਦਾ ਨਾਂ ਆਉਂਦਾ ਹੈ ਕਿ ਜਿਹੜੀ ਧੀ ਜਿਹੜੀ ਪੰਜਾਬ ਦੀ ਦੱਸੀ ਜਾਂਦੀ ਹੈ ਤੇ ਅੱਜ ਉਹਨਾਂ ਦੇ ਪਿੰਡ ਭੈਲ ਦੇ ਵਿੱਚ ਪਹੁੰਚੇ ਆ। ਇੱਥੋਂ ਦੀ ਧੀ ਦੱਸੀ ਜਾ ਰਹੀ ਹੈ। ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਪਿੰਡ ਦੇ ਸਰਪੰਚ ਮੌਜੂਦ ਨੇ। ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਅਸਲ ਦੇ ਵਿੱਚ ਮਾਮਲਾ ਕੀ ਹੋਇਆ। ਕਈ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ, ਉਹਦਾ ਵੀ ਸੱਚ ਜਾਣਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸਰਪੰਚ ਮੇਜਰ ਸਿੰਘ ਸਾਡੇ ਨਾਲ ਮੌਜੂਦ ਨੇ।
ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕੀ ਜਾਣਕਾਰੀ ਹੈ ਤੁਹਾਡੇ ਇਸ ਸੰਬੰਧੀ?
ਜਾਣਕਾਰੀ ਇਹ ਹੈ ਵੀ ਜੋ ਏਅਰਪੋਰਟ ਤੇ ਗੱਲਬਾਤ ਹੋਈ ਹੈ ਨਾ, ਉਹ ਸਾਡੇ ਪਿੰਡ ਦੀ ਲੜਕੀ ਸਾਡੇ ਪਰਿਵਾਰ ਦੇ ਵਿੱਚੋਂ ਹੀ ਆ, ਉਹਦਾ ਇੰਟਰਵਿਊ ਲੈਣ, ਉਹ ਚੈਕਿੰਗ ਕਰਨ ਲੱਗੀ ਕਿਤੇ।
ਜੀ।
ਉਹਨੇ ਚੈਕਿੰਗ ਬਾਰੇ ਆਖਿਆ, ਮੇਰਾ ਸਮਾਨ ਸਮੂਨ ਦਾ ਚੈਕਿੰਗ ਕਰਾਓ, ਮੈਂ ਚੈਕਿੰਗ ਕਰਨੀ ਆ ਤੇ ਫੇਰ ਜਾਣਾ। ਉਹਨੇ ਚੈਕਿੰਗ ਕਰਨ ਤੋਂ ਉਹਨੇ ਬਾਅਦ ਵਿੱਚ ਮਾੜਾ ਚੰਗਾ ਬੋਲਿਆ ਤੇ ਇਹ ਫਿਰ ਗੱਲ ਜਿਹੜੀ
ਵੀ ਜਿਹੜੀ ਤੁਹਾਡੇ ਕੋਲ ਜਾਣਕਾਰੀ ਆਈ ਹੈ, ਪਹਿਲਾਂ ਉਹਨਾਂ ਦੀ ਕਿਸੇ ਹੋਰ ਚੀਜ਼ ਨੂੰ ਬਹਿਸ ਹੋਈ ਉੱਥੇ।
ਬਹਿਸ, ਬਸ ਇਹ ਬਹਿਸ ਹੋਈ ਆ ਇਹਨਾਂ ਦੀ, ਉਹ ਚੈਕਿੰਗ ਤੋਂ ਬਹਿਸ ਹੋਈ ਆ।
ਹਾਂ।
ਚੈਕਿੰਗ ਕਰਨ ਤੋਂ ਵੀ ਤੇ ਚੱਲ ਸਮਾਨ ਸਮੂਨ ਚੈੱਕ ਕਰਨਾ ਕੋਈ।
ਜੀ।
ਤੇ ਉਹਨੇ ਗਾੜੀਓਂ ਮਾੜਾ ਚੰਗਾ ਬੋਲਿਆ ਤੇ ਇਸ ਕਰਕੇ ਇਹ ਘਟਨਾ ਹੋਈ, ਹੋਰ ਦੂਜੀ ਗੱਲ ਨਹੀਂ। ਇਸ ਕਰਕੇ ਆ ਵੀ ਇਹ ਧੱਕਾਸ਼ਾਹੀ ਨਹੀਂ ਹੋਣੀ ਚਾਹੀਦੀ, ਇਹ ਇਨਸਾਫ ਹੋਣਾ ਚਾਹੀਦਾ ਵਾ। ਵੀ ਇਹ ਥੋੜ੍ਹਾ ਵੀ ਕੁੜੀ ਨੂੰ ਨੌਕਰੀ ਤੋਂ ਕੱਢ ਦਿਓ, ਆਹ ਕਰ ਦਿਓ। ਬਿਲਕੁਲ।
ਇਹ ਗੱਲ ਹੋਈ ਹੈ, ਨੌਕਰੀ ਤੋਂ ਕੱਢਤਾ, ਸਸਪੈਂਡ ਕਰਨ ਦਾ ਸਾਹਮਣਾ?
ਹਾਂ, ਵੀ ਜਿਹੜਾ ਮਾਮਲਾ ਵੀ ਆ ਆਉਣ ਡਿਆ ਟੈਲੀਫੋਨਾਂ ਤੇ ਵੀ।
ਪਰਿਵਾਰ ਕਿਵੇਂ ਆ ਪਹਿਲਾਂ ਮਤਲਬ?
ਪਰਿਵਾਰ ਬਹੁਤ ਵਧੀਆ ਵਾ, ਕੋਈ ਗੱਲ ਨਹੀਂ, ਬੇਦਾਗ ਪਰਿਵਾਰ ਆ। ਹੈਂ, ਕੈਪਟਨ ਆ, ਕੋਈ ਫੌਜ ਦੇ ਵਿੱਚੋਂ ਆਏ ਆ, ਤਾਏ ਚਾਚੇ ਜਿਹੜੇ ਆ। ਅੱਛਾ, ਚੰਗੇ ਵਧੀਆ।
ਪਰਿਵਾਰ।
ਹਾਂ ਹਾਂ, ਕੈਪਟਨ ਆ, ਦੋ ਤੇ ਕੈਪਟਨ ਆ, ਇੱਕ ਪਹਿਲਵਾਨ ਆ, ਸਰਵਣ ਸਿੰਘ ਪਹਿਲਵਾਨ ਆ। ਹਾਂ, ਦੂਜਾ ਸਿੰਕਰ ਸਿੰਘ ਆ, ਸਾਰੇ ਜਿਹੜੇ ਉੱਤਮ ਸਿੰਘ ਉਹ ਖੇਤੀਬਾੜੀ ਕਰਦਾ, ਦੂਜੇ ਜਣੇ ਸਾਰੇ ਬਾਹਰ ਹੀ। ਇਹ ਕਰਕੇ ਚਾਹੀਦਾ ਵੀ ਇਸ ਪਰਿਵਾਰ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਬਿਲਕੁਲ। ਹਾਂ, ਸਹੀ ਗੱਲ।
ਸੋਸ਼ਲ ਮੀਡੀਆ ਤੇ ਅਫਵਾਹਾਂ ਚੱਲ ਰਹੀਆਂ ਕਿ ਪਰਿਵਾਰ ਨੂੰ ਇਦਾਂ ਹੋ ਗਿਆ, ਬੱਚੇ ਆਸੇ-ਪਾਸੇ, ਇਹ ਅਫਵਾਹਾਂ ਨੇ ਜਾਂ ਅਸਲ ਵਿੱਚ ਤੁਸੀਂ
ਨਹੀਂ, ਕਹਿੰਦੇ ਵੀ ਹੋਇਆ ਵਾ ਇੱਥੋਂ, ਚਲੋ ਸਾਡਾ ਪਿੰਡੋਂ।
ਕਿੱਥੇ ਵਿਆਹੀ ਉਹ?
ਹੈਂ, ਉਹ ਕਪੂਰਥਲੇ ਵਿਆਹੀ ਆ।
ਅੱਛਾ, ਕਪੂਰਥਲੇ ਵਿਆਹੀ ਆ।
ਉਹਦੇ ਵਿਆਹੀ, ਹਾਂ।
ਅੱਛਾ।
ਇਸ ਕਰਕੇ ਹਾਂ ਕਹਿੰਦੇ ਵੀ ਨਹੀਂ, ਧੱਕਾ ਨਹੀਂ ਹੋਣਾ ਚਾਹੀਦਾ, ਬਿਲਕੁਲ ਇਨਸਾਫ ਹੋਣਾ ਚਾਹੀਦਾ। ਇਹ ਥੋੜ੍ਹਾ ਵੀ ਕਿਸੇ ਨੂੰ ਇੰਨਾ ਜਲੀਲ ਕਰੋ। ਹੈਂ, ਜੇ ਉਹਨੇ ਮਾੜਾ ਚੰਗਾ ਬੋਲਿਆ ਤਾਂ ਉਹਨੇ ਆਖਿਆ।
ਕੰਗਣਾ ਰਣੌਤ ਬਾਰੇ ਤੁਸੀਂ ਮਤਲਬ ਕਿ ਤੁਹਾਡੇ ਮਨ 'ਚ ਵੈਸੇ ਕੀ ਖਿਆਲ ਸੀ ਇੱਥੇ ਵੀ ਜਿਹੜੇ ਉਹਨੇ ਬਿਆਨ ਦਿੱਤੇ ਸੀ ਪਿਛਲੇ, ਉਸ ਚੀਜ਼ ਦਾ ਗੁੱਸਾ ਆ ਗਿਆ ਉਹਨੂੰ ਜਾਂ ਕਿਤੇ ਉਹ ਜਿਹੜੀ ਉਹ ਬਾਅਦ ਧੀ ਇੱਕ ਬੋਲੀ ਵੀ ਆ?
ਉਹ ਲਗਾਤਾਰ ਬੋਲਦੀ ਰਹਿੰਦੀ ਆ, ਜਿੱਥੇ ਜਾਵੇ ਉੱਥੇ ਬੋਲਦੀ ਆ, ਉਹ ਉੱਥੇ ਥੋੜ੍ਹਾ ਬੋਲੀ, ਹਰ ਥਾਂ ਬੋਲੀ ਜਾਂਦੀ ਆ ਉਹ। ਕਿਤੇ ਵੀ ਜਾਵੇ ਏਅਰਪੋਰਟ ਤੇ ਮਾੜਾ ਚੰਗਾ ਬੋਲੀ ਹੋਊਗੀ ਨਾ। ਹਾਂ। ਵੀ ਐਂ ਜੇ ਤਾਂ ਮਾੜਾ ਚੰਗਾ ਬੋਲਿਆ, ਫਿਰ ਤੈਨੂੰ ਪਤਾ ਹੀ ਆਪਸ ਵਿੱਚ ਟਕਰਾਅ ਹੋ ਗਿਆ। ਹਾਂ, ਚੈਕਿੰਗ ਕਰਨ ਤੋਂ ਨਹੀਂ ਚੈੱਕ ਕਰਨ ਦਿੰਦੀ। ਉਹ ਪਹਿਲਾਂ ਵੀ ਤੇਰੇ ਸਾਹਮਣੇ ਕਿਸਾਨਾਂ ਨੂੰ ਬੋਲਦੀ ਰਹੀ, ਮਾੜਾ ਚੰਗਾ ਬੋਲਦੀ ਰਹੀ ਹੈ, ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਉੱਤੇ।
ਜੀ।
ਹੈਂ, ਇਹ ਤੇ ਕੋਈ ਜ਼ਰੂਰਤ ਫਿਰ ਇਸ ਕੁੜੀ ਤੇ ਵੀ ਨਹੀਂ ਕਾਰਵਾਈ ਹੋਣੀ ਚਾਹੀਦੀ।
ਜੀ, ਜਿਹੜਾ ਉਹਨੇ ਇੱਕ ਧੀ ਕਹਿ ਰਹੀ ਹੈ ਕਿ ਇਹਨੇ ਸਾਡੀ ਮਾਂ ਨੂੰ, ਮੇਰੀ ਮਾਂ ਵੀ ਉੱਥੇ ਬੈਠੀ ਸੀ, ਕਿਸਾਨੀ ਅੰਦੋਲਨ ਦੀ ਗੱਲ ਕੀਤੀ 100-100 ਰੁਪਏ ਦੀ ਦਿਹਾੜੀ ਬਾਰੇ, ਉਹ ਅਸਲ ਵਿੱਚ ਉਹ ਗੁੱਸੇ 'ਚ ਬਾਅਦ 'ਚ ਭਾਵੁਕ ਹੋ ਕੇ ਸ਼ਬਦ ਬੋਲੇ ਕੁੜੀ ਤੋਂ?
ਨਹੀਂ, ਵੇਖੋ, ਗੱਲ ਦਾ ਵੀ ਪਹਿਲਾਂ ਉਹ ਬਾਅਦ ਵਿੱਚ ਭਾਵਨਾ ਭੜਕ ਗਈ ਹੋਊ ਉਹਦੀ ਇਸ ਚੀਜ਼ ਦੀ, ਮਤਲਬ ਖਿਆਲ ਉਹਨੂੰ ਆ ਗਿਆ ਵੀ ਸਾਡੀਆਂ ਮਾਵਾਂ ਭੈਣਾਂ ਨੂੰ ਮਾੜਾ ਬੋਲਿਆ। ਪਰ ਪਹਿਲਾਂ ਜੋ ਗੱਲਾਂ ਸਾਹਮਣੇ ਆ ਰਹੀਆਂ ਨਾ, ਉਹਦੇ ਵਿੱਚ ਤੁਸੀਂ ਵੇਖੋ ਵੀ ਕੰਗਣਾ ਰਣੌਤ ਦਾ ਸਾਨੂੰ ਪਿਛੋਕੜ ਵੇਖਣਾ ਪੈਣਾ ਵੀ ਉਹ ਇਕੱਲੀ ਕਿਸਾਨਾਂ ਨੂੰ ਨਹੀਂ ਬੋਲੀ, ਉਹ ਮਤਲਬ ਹਰ ਇੱਕ ਨੂੰ ਬੋਲਦੀ ਹੈ, ਇਕੱਲੀ ਕੰਗਣਾ ਰਣੌਤ ਨਹੀਂ ਬੋਲਦੀ। ਇਹ ਤੁਸੀਂ ਵੇਖੋ ਵੀ ਸਾਡਾ ਜੇ ਉਹ ਆਪਣਾ ਵੀ ਅਰਸ਼ਦੀਪ ਜਿਹੜਾ ਮਤਲਬ ਮੁੰਡਾ ਕ੍ਰਿਕਟ ਖੇਡਦਾ, ਉਹਦੇ ਕੋਲ ਇੱਕ ਕੈਚ ਛੁੱਟਦਾ ਸਿਰਫ ਕ੍ਰਿਕਟ ਦਾ, ਉਹਨੂੰ ਖਾਲਿਸਤਾਨੀ ਕਰਾਰ ਦਿੱਤਾ ਜਾਂਦਾ। ਮੈਨੂੰ ਲੱਗਦਾ ਵੀ ਉਹਦੇ ਨੇਮ ਪਲੇਟ ਲੱਗੀ ਸੀ ਛਾਤੀ ਦੇ ਉੱਤੇ, ਉਹ ਕੁਲਵਿੰਦਰ ਕੌਰ ਦੀ। ਇੱਕ ਉਹਦੇ ਕੁੜੀ ਨੂੰ ਹੱਥ ਨੂੰ ਕੜਾ ਪਾਇਆ ਹੋਇਆ ਸੀਗਾ, ਉਹਨੂੰ ਵੇਖ ਕੇ ਕੰਗਣਾ ਰਣੌਤ ਨੇ ਉਹਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਬਹਿਸਬਾਜ਼ੀ ਉਹਦੀ ਸਿਕਿਉਰਿਟੀ ਚੈੱਕ ਤੋਂ ਹੋਈ ਹੈ ਜਾਂ ਕਿਸੇ ਕੰਮ ਕਰਕੇ ਹੋਈ, ਉਹਨੂੰ ਵੇਖ ਕੇ ਉਹਨੇ ਟਾਰਗੇਟ ਕਰਨ ਦਾ ਕੋਸ਼ਿਸ਼ ਕੀਤਾ। ਤੇ ਸੁਣਨ 'ਚ ਇਹ ਵੀ ਆਇਆ, ਉਹਦੇ ਸੀਨੀਅਰ ਪੁਲਿਸ ਅਫਸਰ ਦਾ ਬਿਆਨ ਆਇਆ ਵੀ ਉਹਨੇ ਟਾਰਗੇਟ ਕੀਤਾ ਵੀ ਸ਼ਾਇਦ ਖਾਲਿਸਤਾਨੀ, ਕੌਰ ਖਾਲਿਸਤਾਨੀ ਕਿਹਾ ਉਹਨੂੰ।
ਫਿਰ ਗੱਲ ਤੇ ਇਹ ਸੀ ਤੇ ਅਸਲ ਦੇ ਵਿੱਚ ਸਾਡੇ ਨੌਜਵਾਨਾਂ ਦੇ ਮਨਾਂ ਵਿੱਚ ਗੁੱਸਾ ਵੀ ਹੈਗਾ ਵੀ ਜੋ ਉਹਨੇ ਕਿਸਾਨੀ ਸੰਘਰਸ਼ ਵੇਲੇ ਉੱਥੇ ਬੋਲਿਆ ਵਾ ਵੀ 100-100 ਰੁਪਏ ਦੇ, ਨੌਜਵਾਨਾਂ ਦੇ ਮਨਾਂ ਵਿੱਚ ਗੁੱਸਾ ਵੀ ਸੀਗਾ। ਫਿਰ ਉਹਨੂੰ ਉਹ ਗੱਲ ਦਾ ਲੈ ਕੇ ਫਿਰ ਉਹਦੀ ਭਾਵਨਾ ਉਹਦੀ ਮੇਰੇ ਨਾਲ ਭੜਕ ਵੀ ਹੋਣਾ ਗਈ ਹੈ ਵੀ ਉਹਨੇ ਕਿਹਾ ਵਾ ਲੜਕੀ ਨੇ, ਮਤਲਬ ਵੀ ਮੈਂ ਹਾਲਾਂਕਿ ਕਲੀਅਰ ਨਹੀਂ ਹੋਇਆ ਵੀ ਉਹਨੇ ਥੱਪੜ ਮਾਰਿਆ ਜਾਂ ਨਹੀਂ ਮਾਰਿਆ, ਪਰ ਉਹਨੇ ਇੰਨੀ ਗੱਲ ਕਹੀ ਹੈ ਵੀ ਮਤਲਬ ਮੇਰੀਆਂ ਮਾਤਾਵਾਂ ਨੂੰ ਸਾਨੂੰ ਜਿਹੜਾ ਗਲਤ ਲੈਂਗੁਏਜ ਜਿਹੜੀ ਨਹੀਂ ਬੋਲਣੀ। ਵੇਖੋ, ਇੱਕ ਅੱਜ ਉਹ ਸਾਨੂੰ ਪਤਾ ਵੀ ਕਿਸ ਹਿਸਾਬ ਨਾਲ ਉਹਨੇ ਟਿਕਟ ਲੈ ਕੇ ਤੇ ਐਮਪੀ ਦੀ ਸੀਟ ਹਾਸਲ ਕੀਤੀ ਹੈ। ਬੀਜੇਪੀ ਦੇ ਤਲਵੇ ਚੱਟ ਕੇ। ਤੇ ਹਿੰਦੂ ਭਰਾਵਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਉਹ ਮੋਦੀ ਨੂੰ ਰਾਮ ਦਾ ਅਵਤਾਰ ਦੱਸਦੀ ਆ ਉਹ ਕਹਿੰਦੀ ਵੀ, ਹਿੰਦੂ ਭਰਾਵਾਂ ਨੂੰ ਬੇਨਤੀ ਹੈ ਵੀ ਤੁਸੀਂ ਇੱਕ ਆਮ ਪੰਜ ਤੱਤਾਂ ਦੇ ਪੁਤਲੇ ਨੂੰ ਜਿਹੜਾ ਪੰਜ ਤੱਤਾਂ ਦਾ, ਉਹਨੂੰ ਤੁਸੀਂ ਹੁਣ ਆਪਦੇ ਰਾਮ ਅਵਤਾਰ ਦੇ ਬਰਾਬਰ ਗਿਣੋਗੇ ਤੇ ਗੱਲ ਠੀਕ ਨਹੀਂ ਰਹੂਗੀ ਨਾ। ਉਹ ਤਲਵੇ ਚੱਟ ਕੇ ਉਹਨੇ ਟਿਕਟ ਲਈ ਆ ਤੇ ਤਲਵੇ ਚੱਟਣ ਵਾਲੇ ਮਨੁੱਖ ਸਾਰੇ ਜਿਹੜੇ ਹਮੇਸ਼ਾ ਇਦਾਂ ਹੀ ਕਰਦੇ ਹੁੰਦੇ। ਜਿਹੜੇ ਹੁਣ ਸਾਡੇ ਪਰਿਵਾਰ ਦੀ ਗੱਲ ਕਰੀਏ, ਇਸ ਪਿੰਡ ਦੇ ਪਰਿਵਾਰ ਦੀ ਗੱਲ, ਪੰਜ ਭਰਾ ਉਹਦੇ ਡੈਡੀ ਆ ਜਿਹੜੇ ਆ ਨਾ, ਉਹਨਾਂ ਵਿੱਚੋਂ ਤਿੰਨ ਫੌਜ ਚੋਂ ਕੈਪਟਨ ਰਿਟਾਇਰ ਆਏ ਆ ਔਰ ਤੀਜਾ ਜਿਹੜਾ ਉਹਨਾਂ ਦਾ ਚਾਚਾ ਵਾ, ਉਹ ਕੈਪਟਨ ਰਿਟਾਇਰ ਹੋਣ ਤੋਂ ਬਾਅਦ ਵਿੱਚ ਫਿਰ ਪੁਲਿਸ ਨੂੰ ਜੁਆਇਨ ਕਰਦੇ ਆ ਤੇ ਜਲੰਧਰ ਵੱਡੇ ਵੱਡੇ ਪਹਿਲਵਾਨਾਂ ਦੇ ਕੋਚ ਰਹੇ ਉਹ। ਹਾਂ, ਐਜੂਕੇਟਡ ਫੈਮਿਲੀ ਆ, ਬਹੁਤ ਜ਼ਿਆਦਾ ਵਧੀਆ ਫੈਮਿਲੀ। ਉਹਨਾਂ ਦਾ ਕੋਈ ਬਿਹੇਵ ਪਿਛੋਕੜ ਇਸ ਤਰ੍ਹਾਂ ਦਾ ਨਹੀਂ ਜਿਹੜਾ ਉਹਨਾਂ ਨੂੰ ਆਪਾਂ ਆਖੀਏ, ਪਰ ਉਹਨਾਂ ਦੇ ਪਹਿਲੋਂ ਮਨ ਵਿੱਚ ਇਹ ਗੱਲ ਭਰੀ ਹੋਈ ਸੀ ਕਿ ਵਧੀਆ ਫੈਮਿਲੀ ਹੈ, ਪੜ੍ਹੀ ਲਿਖੀ ਫੈਮਿਲੀ। ਸਿਰਫ ਇਹ ਦੋ ਭਰਾ ਵਾ ਜਿਹੜੇ ਕੁੜੀ ਦੇ, ਇੱਕ ਡੈਡੀ ਤੇ ਇੱਕ ਉਹਦਾ ਹੋਰ ਚਾਚਾ ਵਾ ਜਿਹੜੇ ਖੇਤੀਬਾੜੀ ਕਰਦੇ ਆ। ਬਾਕੀ ਸਾਰਾ ਪਰਿਵਾਰ ਪੜ੍ਹਿਆ ਲਿਖਿਆ ਪਰਿਵਾਰ ਵਾ, ਉਹ ਬਹੁਤ ਵਧੀਆ ਪਿਛੋਕੜ ਵਾ ਉਹਨਾਂ ਦਾ। ਤੇ ਮੈਨੂੰ ਲੱਗਦਾ ਵੀ ਉਹਨਾਂ ਨੇ ਕਿਤੇ ਨਾ ਕਿਤੇ ਟਾਰਗੇਟ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਹੋਊਗੀ ਕਿ ਸਾਨੂੰ ਪੱਕਾ ਪਤਾ ਵੀ ਕੰਗਣਾ ਰਣੌਤ ਜਿਹੜੀ ਥਾਂ ਥਾਂ ਤੇ ਇਦਾਂ ਬੋਲਦੀ ਆ, ਉਹਨੇ ਕਿਤੇ ਨਾ ਕਿਤੇ ਇਹੋ ਜਿਹੀ ਗੱਲ ਜਿਹੜੀ ਉਹ ਲਾ ਕੇ ਜ਼ਰੂਰ ਕਹੀ ਜਿੱਥੋਂ ਉਹਦੀ ਕੁੜੀ ਦੀਆਂ ਭਾਵਨਾ ਜਿਹੜੀਆਂ ਭੜਕੀਆਂ। ਇਸੇ ਦੇ ਵਿੱਚ ਹੁਣ ਥੱਪੜ ਮਾਰਿਆ ਜਾਂ ਨਹੀਂ ਮਾਰਿਆ, ਉਹ ਤੇ ਕਲੀਅਰ ਗੱਲ ਬਾਅਦ ਚ ਹੋਊਗੀ ਨਾ।
ਇਹ ਕੰਗਣਾ ਰਣੌਤ ਵੀਡੀਓ ਪਾ ਕੇ ਕਲੀਅਰ ਕੀਤਾ ਕਿ ਮੇਰੀ ਗੱਲ ਤੇ ਹਿੱਟ ਕੀਤਾ?
ਨਹੀਂ, ਵੇਖੋ, ਉਹ ਤਾਂ ਹੁਣ ਕਹੂਗੀ ਕਹੂਗੀ ਨਾ, ਉਹ ਤਾਂ ਮਤਲਬ FIR ਕਰਾਉਣ ਦੀ ਮਾਰੀ ਕਹੂਗੀ ਵੀ ਮੈਨੂੰ ਥੱਪੜ ਮਾਰਿਆ। ਉਹ ਸੀਸੀਟੀਵੀ ਫੁਟੇਜ ਆਊਗੀ, ਉਹਦੇ ਵਿੱਚ ਉਹਨੇ ਮਾਰਿਆ ਜਾਂ ਨਹੀਂ ਮਾਰਿਆ। ਵੇਖੋ, ਇਹ ਇੱਕ ਗੱਲ ਨਹੀਂ ਕਿ ਜਦੋਂ ਆਪਾਂ ਏਅਰਪੋਰਟਾਂ ਤੇ ਆਪਾਂ ਜਾਂਦੇ ਆ ਤੇ ਚੈਕਿੰਗ ਦੌਰਾਨ ਇਹੋ ਜਿਹੀਆਂ ਘਟਨਾਵਾਂ ਅਕਸਰ ਵਾਪਰਦੀਆਂ ਯਾਤਰੂਆਂ ਦੇ ਨਾਲ। ਮੈਂ ਵੀ ਬਹੁਤ ਟਰੈਵਲ ਕੀਤਾ ਵਾ। ਜਦੋਂ ਅਸੀਂ ਜਾਂਦੇ ਹਾਂ, ਕਈਆਂ ਲੋਕਾਂ ਦੇ ਵਿੱਚ ਆਕੜ ਜ਼ਿਆਦੀ ਹੁੰਦੀ ਆ, ਉਹ ਮਤਲਬ ਆਪਣੇ ਆਪ ਨੂੰ ਬਹੁਤ ਵੱਡਾ ਸਮਝਦੇ ਆ, ਉਹ ਚੈਕਿੰਗ ਕਰਾਉਣ ਤੋਂ ਇਦਾਂ ਦੇ ਲਫ਼ਜ਼ ਕਰ ਲੈਂਦੇ ਕਈ ਵਾਰ। ਤੇ ਹੁਣ ਵੇਖੋ ਜੀ, ਜਦੋਂ ਆਪਾਂ ਆਮ ਲੋਕਾਂ ਦੇ ਵਿੱਚ ਵਿਚਰਦੇ ਹਾਂ ਤੇ ਫਿਰ ਹੁਣ ਪੁਲਿਸ ਪ੍ਰਸ਼ਾਸਨ ਹੈ, ਮਤਲਬ ਹਨਾ, ਉਹ ਵੀ ਤੁਹਾਨੂੰ ਪਤਾ ਥੋੜਾ ਬੇਵਤ ਬਿਹਾਵ ਉਹਨਾਂ ਦਾ ਇਸ ਤਰ੍ਹਾਂ ਹੁੰਦਾ ਵੀ ਜਦੋਂ ਆਪਾਂ ਨੂੰ ਸਹਿਯੋਗ ਨਹੀਂ ਕਰਾਂਗੇ ਤੇ ਥੋੜਾ ਰਿਐਕਸ਼ਨ ਤੇ ਉਹਨਾਂ ਦਾ ਹੁੰਦਾ ਹੀ ਹੈ ਹਨਾ। ਉਹ ਸਾਰੇ ਆਮ ਲੋਕਾਂ ਦੇ ਨਾਲ ਵੀ ਹੁੰਦਾ, ਉਹ ਕੰਗਣਾ ਰਣੌਤ ਦੇ ਨਾਲ ਵੀ ਹੋ ਸਕਦਾ ਵਾ। ਮਤਲਬ ਐਜ ਏ ਪਰਸਨਲ ਤੌਰ ਤੇ ਕੋਈ ਵੱਡੀ ਗੱਲ ਨਹੀਂ ਇਹਨੂੰ ਸਮਝਦੇ ਵੀ ਬਹੁਤ ਵੱਡਾ। ਕੰਗਣਾ ਰਣੌਤ ਵੀ ਇੱਕ ਆਮ ਯਾਤਰੂ ਤੌਰ ਤੇ ਇੱਕ ਆਮ ਯਾਤਰੂ ਹੀ ਆ ਨਾ, ਤੇ ਜੇ ਉਹ ਸਹਿਯੋਗ ਨਹੀਂ ਕਰਦੀ ਤੇ ਜੇ ਉਹਨਾਂ ਦਾ ਕੋਈ ਰਿਐਕਸ਼ਨ ਆਇਆ ਉਹਦੇ ਵਿੱਚ ਤੇ ਉਹ ਤੇ ਕੰਗਣਾ ਨੂੰ ਸੋਚਣਾ ਚਾਹੀਦਾ ਨਾ। ਜੇ ਸਰਕਾਰ ਇਸ ਚੀਜ਼ ਨੂੰ ਲੈ ਕੇ ਉਹ ਤੇ FIR ਕਰਦੀ ਆ, ਸਾਡੀ ਮੰਗ ਵਾ ਕਿ ਸਰਕਾਰ ਕੰਗਣਾ ਰਣੌਤ ਤੇ ਵੀ ਮਿਸਬਿਹੇਵ ਨੂੰ ਲੈ ਕੇ, ਔਰਤਾਂ ਨੂੰ ਮੰਦੇ ਸ਼ਬਦ ਬੋਲਣ ਦੇ ਨੂੰ ਲੈ ਕੇ ਉੱਤੇ ਇੱਕ ਪਰਚਾ ਦਰਜ ਕਰੇ ਵੀ ਉਹਨੇ ਸਾਡੀਆਂ ਔਰਤਾਂ ਨੂੰ 100-100 ਰੁਪਏ ਦੀਆਂ ਦਿਹਾੜੀਦਾਰ ਕਹੀਆਂ ਵਾ, ਪਰਜੀਵੀ ਕਿਹਾ, ਕਈ ਕੁਝ ਉਹਨਾਂ ਨੇ ਸਾਨੂੰ ਕਿਸਾਨ ਅੰਦੋਲਨ ਦੇ ਵਿੱਚ ਕਿਹਾ, ਤੇ ਸਾਡੀ ਇਹ ਮੰਗ ਆ ਵੀ ਉਹਨਾਂ ਤੇ ਪਰਚਾ ਦਰਜ ਕਰੋ।
ਜੇ ਕੋਈ ਆਂਚ ਆਉਂਦੀ ਹੈ, ਕਿਸਾਨ ਯੂਨੀਅਨ ਨੂੰ ਅਪੀਲ ਕਰੋ ਕਿ ਨਾਲ ਖੜਨ, ਕੱਲ ਨੂੰ ਕੋਈ ਪ੍ਰੋਬਲਮ ਨਾ ਆਵੇ, ਉਸ ਦਾ ਪਰਚਾ ਪਾਉਣ ਜਾਂ ਕਿਸੇ ਤਰ੍ਹਾਂ ਤੰਗ ਪਰੇਸ਼ਾਨ ਕਰਨ ਸਰਕਾਰਾਂ ਉਹਨਾਂ ਦੀਆਂ।
ਇਸ ਲਈ ਖੜਨਗੇ, ਇਹਨਾਂ ਨੂੰ ਕਹਾਂਗੇ ਵੀ ਕਿਸਾਨ ਯੂਨੀਅਨ ਵੀ ਨਾਲ ਖੜੋ। ਹਰ ਪਾਰਟੀ ਨੂੰ ਕਹਾਂਗੇ, ਬਹੁਤ ਜ਼ਿਆਦੀਆਂ ਪਾਰਟੀਆਂ ਇਕੱਠੀਆਂ ਹੋਈਆਂ ਇਸ ਸੰਬੰਧ ਦੇ ਵਿੱਚ ਵੀ ਧੱਕਾ ਸਹੀ ਨਹੀਂ ਹੋਣ ਦੇਣੀ ਹੈ। ਕਾਨੂੰਨ ਆ, ਕਾਨੂੰਨ ਤੇ ਹਰ ਵਾਸਤੇ ਇੱਕੋ ਜਿਹਾ ਹੀ ਆ ਬਿਲਕੁਲ ਵੀ। ਇਹ ਥੋੜਾ ਵੀ ਇੱਕ ਕਾਨੂੰਨ ਦੇ ਵਿੱਚ ਇੱਕ ਨੂੰ ਨੱਪ ਹੀ ਦਿਓ। ਇਹ ਨਹੀਂ ਹੋਣਾ ਚਾਹੀਦਾ। ਆਹ ਤਾਂ ਕਹਿੰਦੇ ਵੀ ਨਾ, ਬਿਲਕੁਲ ਗੱਲ ਸਹੀ ਹੋਣੀ ਚਾਹੀਦੀ ਆ, ਧੱਕਾ ਸਹੀ ਨਹੀਂ ਹੋਣੀ ਚਾਹੀਦੀ। ਸਾਰੀਆਂ ਜਥੇਬੰਦੀਆਂ ਜਾਣਗੀਆਂ ਉੱਥੇ, ਸਭ ਇਕੱਠ ਹੋਣਗੇ। ਹਾਂ, ਇਹ ਕਰਕੇ
ਜੀ, ਜਿਹੜੀ ਇੱਕ ਉਹ ਕਹਿੰਦੇ ਕਿ ਉਹ ਮੰਡੀ ਤੋਂ ਐਮਪੀ ਜਿੱਤੀ ਆ ਤੇ ਮੰਡੀ ਦੇ ਵਿੱਚ ਸਾਡੇ ਸਿੱਖ ਆਮ ਜਾਂਦੇ ਨੇ ਤੇ ਉਹ ਆਪਣੇ ਬੰਦੇ ਵਿੱਚੋਂ ਇਦਾਂ ਦਾ ਟਾਰਗੇਟ ਕਰਨ ਲੱਗ ਗਏ ਕਿ ਇਸ ਚੀਜ਼ ਦੇ ਨਤੀਜੇ ਬਹੁਤ ਵੱਡੇ ਭੁਗਤਣੇ ਪੈਣਗੇ। ਉਹ ਕੁੜੀ ਨੇ ਥੱਪੜ ਮਾਰਤਾ, ਉਹ ਸਾਈਡ ਤੇ ਹੋ ਜੂਗੀ ਤੇ ਸਿੱਖਾਂ ਦੇ ਗਲ ਪੈਣਗੇ ਉੱਥੋਂ ਦੇ ਲੋਕ।
ਨਹੀਂ, ਵੇਖੋ ਜੀ, ਇਹ ਦੇਸ਼ ਦੇ ਵਿੱਚ ਇਹ ਗੱਲਾਂ ਨਹੀਂ ਫੈਲਾਉਣੀਆਂ ਚਾਹੀਦੀਆਂ, ਨਹੀਂ ਚੰਗੀਆਂ। ਜੇ ਉਦਾਂ ਕਰਨਗੇ ਤੇ ਵੇਖੋ ਹੁਣ ਕਿੰਨੇ ਤੀਰਥ ਸਥਾਨ ਜਿਹੜੇ ਉਹਨਾਂ ਹਿੰਦੂ ਵੀਰਾਂ ਦੇ ਪੰਜਾਬ ਦੇ ਵਿੱਚ ਵਾ, ਤੇ ਮਤਲਬ ਉਹ ਉਕਸਾ ਰਹੇ, ਅੱਗ ਨੂੰ ਬਾਲ ਰਹੇ ਵੀ ਉਹ ਆਉਣ ਤੇ ਤੁਸੀਂ ਪੰਜਾਬ 'ਚ ਉਹਨਾਂ ਦੇ ਗਲ, ਇਹੋ ਜਿਹੀ ਹਰਕਤ ਬਿਲਕੁਲ ਨਹੀਂ ਹੋਣੀ ਚਾਹੀਦੀ। ਅਸੀਂ ਇਹਨਾਂ ਹਰਕਤਾਂ ਦੇ ਬਿਲਕੁਲ ਵਿਰੋਧੀ ਹਾਂ ਔਰ ਜੇ ਮਤਲਬ ਇਦਾਂ ਦੀ ਕੋਈ ਹਰਕਤ ਹੁੰਦੀ ਹੈ ਤੇ ਅਸੀਂ ਉੱਥੇ ਉਹ ਸਾਡੇ ਸਿਰ ਕੋਈ ਅਹਿਸਾਨ ਨਹੀਂ ਉਹਨਾਂ ਦਾ। ਅਸੀਂ ਤੇ ਉੱਥੇ ਤੁਸੀਂ ਵੇਖੋ ਵਿਜ਼ਟਰ ਦੇ ਵਿੱਚ ਜਾਂਦੇ ਹਾਂ ਤੇ ਸਾਰਾ ਉੱਥੇ ਆਪਣਾ ਲੁਟਾ ਕੇ ਆਉਂਦੇ, ਖਰਚ ਕਰਕੇ ਆਉਂਦੇ ਹਾਂ। ਸਾਡੇ ਟੂਰਿਜ਼ਮ ਦੇ ਸਿਰ ਤੋਂ ਹਿਮਾਚਲ ਸਟੇਟ ਪਲਦੀ ਹੈ ਸਾਰੇ। ਮਨੀਕਰਨ ਲਾ ਲਓ ਜਾਂ ਤੁਸੀਂ ਇੱਧਰ ਮਤਲਬ ਹਿਮਾਲਿਆ ਦਾ ਜਿੱਥੇ ਵੀ ਲਾ ਲਓ, ਮਤਲਬ ਉਹ ਟੂਰਿਜ਼ਮ ਦੇ ਸਿਰ ਤੋਂ ਜਿਹੜੀ ਹਿਮਾਲਿਆ ਸਟੇਟ ਉਹ ਪਲਦੀ ਆ। ਜੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਆਉਂਦੀ ਹੈ ਤੇ ਉਹਨਾਂ ਦੇ ਆਪ ਦੇ ਅਗੇਂਸਟ ਜਾਊਗੀ, ਚੰਗੀ ਗੱਲ ਨਹੀਂ ਉਹਨਾਂ ਵਾਸਤੇ ਵੀ। ਅਸੀਂ ਇਹੋ ਜਿਹੀ ਆਸ ਕਰਦੇ ਵੀ ਨਹੀਂਗੇ ਵੀ ਇਹ ਕੰਗਣਾ ਰਣੌਤ ਦੇ ਕਹਿਣ ਤੇ ਲੋਕ ਉਹ ਗਲ ਪੈਣਗੇ। ਹਿਮਾਚਲ ਦੇ ਲੋਕ ਜਿਹੜੇ ਬਹੁਤ ਇਮਾਨਦਾਰ ਆ। ਅੱਜ ਤੋਂ ਜੇ 25-30 ਸਾਲ ਪੁਰਾਣੀ ਗੱਲ ਕਰੀਏ ਤੇ ਹਿਮਾਚਲ ਦੇ ਲੋਕ ਦੁਕਾਨਾਂ ਤੱਕ ਨਹੀਂ ਸੀ ਬੰਦ ਕਰਦੇ, ਅਰਮਾਨ ਨਾਲ ਦੁਕਾਨਾਂ ਖੁੱਲ੍ਹੀ ਛੱਡ ਕੇ ਸੌਂਦੇ ਸੀ। ਇਸ ਕਰਕੇ ਹਿਮਾਚਲ ਦੇ ਲੋਕ ਇਹੋ ਜਿਹੇ ਨਹੀਂ ਹੈਗੇ ਵੀ ਜੇ ਉਹਨਾਂ ਨੇ ਕੰਗਣਾ ਰਣੌਤ ਨੂੰ ਪਾਰਟੀ ਪੱਧਰ ਤੇ ਜਿਤਾਇਆ ਉਹਨਾਂ ਨੇ, ਪਰ ਇਹ ਨਹੀਂ ਗਾ ਵੀ ਕੰਗਣਾ ਰਣੌਤ ਜੇ ਅੱਜ ਥੱਪੜ ਪਿਆ ਤਾਂ ਲੋਕਾਂ ਦੇ ਨਾਲ ਕਰਨਗੇ। ਇਦਾਂ ਦਾ ਜਿਹੜਾ ਵਾ ਹਿੰਦੁਸਤਾਨ ਦੇ ਵਿੱਚ ਕੋਈ ਅਫਵਾਹ ਨਹੀਂ ਫੈਲਾਉਣੀ ਚਾਹੀਦੀ। ਇਹ ਉਹ ਲੋਕ ਫੈਲਾ ਰਹੇ ਜਿਹਨਾਂ ਨੂੰ ਸਿੱਖ ਚੰਗੇ ਨਹੀਂ ਲੱਗਦੇ, ਜਿਹੜੇ ਕਿਤੇ ਨਾ ਕਿਤੇ ਸਿੱਖਾਂ ਦੇ ਖਿਲਾਫ ਭੁਗਤਦੇ ਰਹੇ ਆ, ਡੀਪ ਸਟੇਟ ਦੇ ਹੱਕ ਦੇ ਵਿੱਚ ਭੁਗਤਦੇ ਰਹੇ। ਇਹ ਉਹ ਲੋਕ ਉਹ ਅਫਵਾਹਾਂ ਫੈਲਾ ਰਹੇ ਆ, ਇਹ ਚੰਗੀਆਂ ਨਹੀਂ, ਦੇਸ਼ ਦੇ ਹਿੱਤ ਵਿੱਚ ਨਹੀਂ ਗੀਆਂ, ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਕੰਗਣਾ ਰਣੌਤ ਬਾਰੇ ਤੁਹਾਡੇ ਮਨਾਂ ਦੇ ਵਿੱਚ ਖਿਆਲ ਕੀ ਹੈ ਵੈਸੇ, ਜੇ ਅੱਗੇ ਪਿੱਛੇ ਦੇਖੀਏ ਤਾਂ?
ਉਹ ਜੀ ਖਿਆਲ ਕੀ ਹੈ ਵੀ ਚਲੋ ਇੱਕ ਐਕਟਰਸ ਆ ਮੰਨਦੇ ਆ, ਪਰ ਐਕਟਰਸ ਨੂੰ ਐਕਟਰਸ ਤੌਰ ਤੇ ਰਹਿਣਾ ਚਾਹੀਦਾ ਵਾ। ਜਿੱਦਾਂ ਮੰਨ ਲਓ ਵੀ ਇਹ ਪਹਿਲੋਂ ਵੀ ਇਹਨਾਂ ਨੇ ਬਿਆਨ ਦੇਣੇ, ਉਲਟ ਪੁਲਟ ਬਿਆਨ ਦਿੰਦਾ, ਹੁਣ ਵੀ ਇਹਨਾਂ ਨੇ ਮਗਰੋਂ ਬਿਆਨ ਦਿੱਤਾ ਜੀ ਇੱਥੇ ਸਹਿਣਸ਼ੀਲਤਾ ਜ਼ਿਆਦੀ ਆ ਪੰਜਾਬ ਦੇ ਵਿੱਚ ਤੇ ਇੱਥੇ ਫੇਰ ਜੀ ਅੱਤਵਾਦੀ ਮਤਲਬ ਜਾਂ ਇਹੋ ਜਿਹਾ ਕੋਈ ਲਫ਼ਜ਼ ਵਰਤਦੇ ਆ। ਉਹ ਕਿੱਡੀ ਮਾੜੀ ਗੱਲ ਵਾ। ਇਹ ਉਹ ਗੱਲ ਹੋ ਜਾਂਦੀ ਆ ਵੀ ਜਿੱਦਾਂ ਮੰਨ ਲਓ ਕਿਤੇ ਸਿੰਘ ਲਿਖਿਆ ਹੋਵੇ, ਭਾਵੇਂ ਉਹ ਕਈ ਸਿੰਘ ਆਪਣੇ ਇੱਥੋਂ ਦੇ ਰਾਜਸਥਾਨ ਦੇ ਲੋਕਾਂ ਦੇ ਅਗਾੜੀ ਸਿੰਘ ਵੀ ਲੱਗਦਾ, ਤੇ ਇਹ ਸਿੰਘ ਵੇਖ ਕੇ ਕਹਿ ਦਿੰਦੇ ਜੀ ਇਹ ਟੈਰਰਿਸਟ ਵਾ। ਬੰਗਾਲ ਦੇ ਵਿੱਚ ਵੀ ਉੱਥੇ ਬੀਜੇਪੀ ਦੀ ਇੱਕ ਤਰ੍ਹਾਂ ਜਿੱਦਾਂ ਰੈਲੀ ਸੀ ਤੇ ਉੱਥੇ ਵੀ ਆਈਪੀਐਸ ਅਫਸਰ ਸੀ ਇੱਕ, ਉਹਨੂੰ ਵੇਖ ਕੇ ਇਹਨਾਂ ਨੇ ਇਹ ਗੱਲ ਕਹਿ ਤੀ ਵੀ ਇਹ ਟੈਰਰਿਸਟ ਆ, ਜੋ ਕਿ ਉਹ ਇੱਕ ਅਫਸਰ ਰੈਂਕ ਦਾ ਬੰਦਾ ਸੀ, ਉਹਦਾ ਜੋ ਫਰਜ਼ ਸੀ ਉਹ ਡਿਊਟੀ ਆਪਦੀ ਨਿਭਾ ਰਿਹਾ ਸੀ। ਇਦਾਂ ਹੀ ਇਹ ਕੁੜੀ ਡਿਊਟੀ ਨਿਭਾ ਰਹੀ ਆਪਦੀ। ਹੁਣ ਵੇਖੋ, ਇੱਕ ਆਮ ਬੰਦਾ ਵਾ, ਆਮ ਬੰਦਾ ਜਿਵੇਂ ਜਾਵੇ, ਪੁਲਿਸ ਜੋ ਵੀ ਕਵੇ ਆਪਾਂ ਉਹਨਾਂ ਦੀ ਮੰਨਦੇ ਆ। ਇਹਦਾ ਮਤਲਬ ਇਹ ਥੋੜਾ ਵਾ ਕਿ ਜੇਕਰ ਆਪਣੇ ਕੋਲ ਕੋਈ ਰੈਂਕ ਹੋ ਗਿਆ ਜਾਂ ਆਪਾਂ ਜਿੱਤ ਗਏ ਆ ਜਾਂ ਕੋਈ ਗੱਲਬਾਤ ਹੋ ਗਈ ਆ ਜਾਂ ਕੋਈ ਆਪਾਂ ਅਫਸਰ ਰੈਂਕ ਦੇ ਆ ਤੇ ਆਪਾਂ ਆਪਣਾ ਉਹਨਾਂ ਦੀ ਈਗੋ ਆ, ਮਤਲਬ ਉਹਨਾਂ ਦੀ ਸਿਰਫ ਹੰਕਾਰ ਆ ਇੱਕ। ਹੰਕਾਰ ਇਹ ਹੈ ਵੀ ਚਲੋ ਜੀ ਮੈਂ ਐਮਪੀ ਬਣ ਗਈ ਆ, ਪਹਿਲਾਂ ਮੈਂ ਫਿਲਮ ਐਕਟਰਸ ਹਾਂ। ਫਿਲਮ ਐਕਟਰਸ ਵੀ ਜਿਹੜੇ ਹੁੰਦੇ ਆ ਉਹ ਜਨਤਾ ਸਿਰ ਤੇ ਹੀ ਹੁੰਦੇ ਆ ਜੀ, ਜਨਤਾ ਪਬਲਿਕ ਸਿਰ ਤੇ ਹੀ ਹੁੰਦੇ ਆ। ਆਹ ਸ਼ੀਟ ਵੇਖ ਲਓ ਤੁਸੀਂ ਇੱਥੋਂ ਵਾਲੀ, ਫਰੀਦਕੋਟ ਵਾਲੀ, ਸਾਰੇ ਐਕਟਰਸ ਆਏ, ਐਕਟਰਸ ਇਹ ਤਾਂ ਨਹੀਂ ਕੋਈ ਰਹਿ ਗਿਆ ਵਾ। ਫਿਰ ਵੀ ਭੈਣਾਂ ਭਰਾਵਾਂ ਨੇ ਜਿਹੜਾ ਪਿਆਰ ਕੀਤਾ ਉਹ ਖਾਲਸਾ ਜੀ ਨੂੰ ਪਿਆਰ ਕੀਤਾ, ਠੀਕ ਨਹੀਂ? ਕੁਰਬਾਨੀ ਅਲੱਗ ਚੀਜ਼ ਵਾ, ਐਕਟਰਸ ਹੋਣਾ ਅਲੱਗ ਚੀਜ਼ ਆ। ਉਹ ਉਹਨਾਂ ਦਾ ਆਪਦਾ ਕਿੱਤਾ ਵਾ, ਉਹ ਆਪਦੇ ਕਿੱਤੇ ਨੂੰ ਦੂਜੇ ਤੇ ਥੋਪਣਾ, ਆਖਣਾ ਮੈਂ ਬਹੁਤ ਆ, ਮੈਂ ਉਹ ਈਗੋ ਆ। ਉਹ ਈਗੋ ਦਾ ਕਰਕੇ ਕੀ ਕਰਦੀ ਆ ਕਿ ਬਾਰ-ਬਾਰ ਲੋਕਾਂ ਨੂੰ ਹਰਟ ਕਰਦੀ ਆ। ਫਿਰ ਉਸੇ ਮਸਲੇ 'ਚ ਇਹਨਾਂ ਨੇ ਕੁੜੀ ਨੂੰ ਪਹਿਲੋਂ, ਕੁੜੀ ਨੇ ਕਦੇ ਮੋਬਾਈਲ ਬਾਰੇ ਕਿਹਾ ਵੀ ਤੁਸੀਂ ਆਪਣਾ ਮੋਬਾਈਲ ਮੈਡਮ ਵਿੱਚ ਰੱਖ ਦਿਓ, ਤੇ ਇਹਨੇ ਨਹੀਂ ਰੱਖਿਆ। ਤੋ ਕੌਰ ਲੱਗਾ ਵੇਖ ਕੇ ਤੇ ਉਹਨੇ ਕੋਈ ਨਾ ਕੋਈ ਟਿੱਪਣੀ ਕੀਤੀ ਹੋਊਗੀ, ਕਿਉਂ ਉਹਨੂੰ ਆਦਤ ਵਾ ਟਿੱਪਣੀ ਜੋ ਹਾਂ, ਟਿੱਪਣੀ ਕਹੀ, ਜੋ ਟਿੱਪਣੀ ਕੀਤੀ ਆ ਤੇ ਉਹ ਫਿਰ ਕੁੜੀ ਨੂੰ ਗੁੱਸਾ ਆਇਆ, ਕਿਉਂਕਿ ਕੁੜੀ ਜਿਹੜੀ ਫੈਮਿਲੀ ਆ, ਜੇ ਵੇਖਿਆ ਜਾਵੇ ਜਿੱਦਾਂ ਹੁਣ ਫੇਰ ਜਾ ਕੇ ਕੰਗਣਾ ਨੇ ਬਾਅਦ ਚ ਜਿਹੜੀ ਸਟੇਟਮੈਂਟ ਦਿੱਤੀ ਆ ਆਪਣੇ ਉੱਤੇ ਐਕਸ ਤੇ, ਤੇ ਉਹ ਸਟੇਟਮੈਂਟ ਜਿਹੜੀ ਆ ਬੜੀ ਗਲਤ ਵਾ।
ਬਾਅਦ ਚ ਵੀ ਕਰਤੀ ਟਿੱਪਣੀ।
ਉਹ ਚ ਵੇਖਿਆ ਜਾਵੇ ਤੇ ਇਹ ਜਿਹੜਾ ਪਰਿਵਾਰ ਵਾ, ਇਹਨੇ ਦੇਸ਼ ਲਈ ਬਹੁਤ ਕੁਝ ਕੀਤਾ ਵਾ। ਜਿਹੜੇ ਇਹਨਾਂ ਦੇ ਚਾਚੇ ਆ, ਤਾਏ ਆ, ਜੋ ਵੀ ਇਹਨਾਂ ਦੇ ਪਰਿਵਾਰ ਦੇ ਬੰਦੇ ਆ, ਉਹ ਸਾਰੇ ਆਰਮੀ ਦੇ ਵਿੱਚ ਚੰਗੇ ਚੰਗੇ ਰੈਂਕਾਂ ਤੇ ਆ, ਵੀ ਕੁਝ ਕੈਪਟਨ ਆ, ਕੁਝ ਮਤਲਬ ਪਲੇਅਰਸ, ਇੰਟਰਨੈਸ਼ਨਲ ਪਲੇਅਰ ਵੀ ਆ। ਇੱਕ ਇੰਟਰਨੈਸ਼ਨਲ ਬਾਕਸਰ ਹੋਇਆ ਨਾ ਤਾਇਆ ਜੀ ਮੁਗਲ ਸਿੰਘ ਵਾ, ਕੈਪਟਨ ਗੁਰਚਰਨ ਸਿੰਘ ਵਾ, ਬਾਕੀ ਉਹਨਾਂ ਦਾ ਚਾਚਾ ਜੀ ਆ ਆਪਣਾ, ਉਹ ਆਪਣੇ ਇੱਥੇ ਪੁਲਿਸ ਦੇ ਵਿੱਚ ਹੈਗੇ, ਇੰਟਰਨੈਸ਼ਨਲ ਕੋਚ ਹੋਇਆ, ਇੰਦਰਾ ਗਾਂਧੀ ਸਟੇਡੀਅਮ ਕੋਚ ਰਹੇ ਉਹ। ਤੇ ਇਹ ਜਿਹੜੇ ਸਾਰੇ ਦੇਸ਼ ਨੂੰ ਪਿਆਰ ਕਰਨ ਵਾਲੇ ਬੰਦੇ ਆ, ਉਹਨਾਂ ਨੂੰ ਸਗੋਂ ਦੇਸ਼ ਵਿਰੋਧੀ ਕਹੀ ਜਾਣਾ ਤੇ ਇਹ ਕੰਗਣਾ ਵਾਸਤੇ ਗਲਤ ਵਾ। ਸਗੋਂ ਕੰਗਣਾ ਤੇ ਕਾਰਵਾਈ ਹੋਣੀ ਚਾਹੀਦੀ ਆ ਇਹੋ ਜਿਹੀਆਂ ਟਿੱਪਣੀਆਂ ਦਾ ਕਰਕੇ। ਇੱਕ ਚੰਗੇ ਭਲੇ ਬੰਦਿਆਂ ਨੂੰ, ਉਹ ਪੰਜਾਬ ਦੇ ਤੁਸੀਂ ਵੇਖੋ ਵੀ ਕੁਰਬਾਨੀਆਂ ਕਿੰਨੀਆਂ ਦੇਸ਼ ਵੱਲੇ। ਇੱਕ ਇੰਨੇ ਮਤਲਬ ਜਿਹੜੀ ਸਟੇਟ ਵਾ, ਜਿਹੜੀ ਦੇਸ਼ ਨੂੰ ਪਿਆਰ ਕਰਦੀ ਆ, ਕਦੋਂ ਜਦੋਂ ਵੀ ਮੁਸੀਬਤ ਆਈ ਆ, ਇੱਕ ਵਾਰ ਪਹਿਲੋਂ ਹੀ ਪੁਰਾਣੀਆਂ ਗੱਲਾਂ ਦੱਸਦੇ ਆ ਵੀ ਸੋਨਾ ਦੇਣ ਦੀ ਗੱਲ ਆਈ ਤੇ ਉਹ ਵੀ ਪੰਜਾਬ ਨੇ ਸਭ ਤੋਂ ਵੱਧ ਦਿੱਤਾ। ਤੇ ਫੇਰ ਵੀ ਸਾਨੂੰ ਜਿਹੜਾ ਵਾ ਬਾਰ-ਬਾਰ ਸਿੰਘ ਵੇਖ ਕੇ, ਕੌਰ ਵੇਖ ਕੇ ਟਾਰਗੇਟ ਕਰਨਾ, ਇਹੋ ਜਿਹੇ ਸਗੋਂ ਐਲੀਮੈਂਟਸ ਜਿਹੜੇ ਆ ਦੇਸ਼ ਨੂੰ ਤੋੜਦੇ ਆ, ਉਹ ਕੰਗਣਾ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਕੁੜੀ ਦੇ ਖਿਲਾਫ ਜਿਹੜੀ ਐਵੇਂ ਜਾਣ ਕੇ ਜਿਹੜੀਆਂ ਇਹ ਗੱਲਾਂ ਸਗੋਂ ਹੋਰ ਅਫਵਾਹਾਂ ਫੈਲਾਈਆਂ ਜਾ ਰਹੀਆਂ ਜਾਂ ਕੋਈ ਗਲਤ ਮਲਤ ਗੱਲਾਂ, ਜਿੱਦਾਂ ਵੀ ਹਿਮਾਚਲ ਸਟੇਟ ਨੂੰ ਲੈ ਕੇ ਜਾਂ ਦੱਸਿਆ ਵੀ ਹੀਰਾ ਸਿੰਘ ਨੇ ਵੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਵਾ ਉਹ ਗਲਤ ਮਲਤ ਨਹੀਂ ਕਰਨੀਆਂ ਚਾਹੀਦੀਆਂ, ਹਿੰਦੁਸਤਾਨ ਨੂੰ ਤੋੜਨ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਹੋ ਜਿਹੀ ਗੱਲ।
ਕੁੜੀ ਸੇਫ ਆ?
ਹਾਂ ਬਿਲਕੁਲ, ਕੁੜੀ ਤੇ FIR ਸੁਣ ਲਿਆ ਵੀ FIR ਹੋਈ ਆ, FIR ਤੋਂ ਬਾਅਦ ਉਹ ਅਰੈਸਟ ਕਰ ਲਿਆ ਗਿਆ ਵਾ। ਤੇ ਅਸੀਂ ਤੇ ਆਸ ਇਹੋ ਹੀ ਕਰਦੇ ਆ ਵੀ ਜੇ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਤੇ ਸੇਫ ਹੋਣੀ ਚਾਹੀਦੀ ਆ ਨਾ। ਤੇ ਬਾਕੀ ਜਿਹੜੇ ਲੋਕਾਂ ਦੇ ਖਦਸ਼ੇ ਆ ਉਹ ਐਵੇਂ ਨਹੀਂ ਹੁੰਦੇ, ਕਿਤੇ ਨਾ ਕਿਤੇ ਮਤਲਬ ਇਨਸੀਡੈਂਟ ਵਾਪਰਦੇ ਆ ਲੋਕਾਂ ਦੇ ਨਾਲ, ਪੁਲਿਸ ਹਿਰਾਸਤਾਂ ਦੇ ਵਿੱਚ ਵਾਪਰਦੇ ਆ। ਤਾਂ ਕਰਕੇ ਰਾਤੀ ਮੈਂ ਵੇਖ ਰਿਹਾ ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨੇ ਖਦਸ਼ਾ ਜ਼ਾਹਰ ਕੀਤਾ ਵੀ ਉਹਨੂੰ ਅੰਦਰ ਮਤਲਬ ਖਤਮ ਕਰਨ ਤੋਂ ਬਾਅਦ ਉਹਨੂੰ ਸੁਸਾਈਡ ਦਾ ਬਹਾਨਾ ਨਾ ਬਣਾ ਦਿੱਤਾ ਜਾਵੇ। ਸਾਨੂੰ ਚਾਹੀਦਾ ਵੀ ਉਹ ਸੇਫ ਹੱਥਾਂ 'ਚ ਰਹਿਣੀ ਚਾਹੀਦੀ ਆ। ਉਹ ਦੇਸ਼ ਇੱਕ ਦੀ ਵਧੀਆ ਜਿਹੜੀ ਆ ਸਿਪਾਹੀ ਆ, ਇੱਕ ਵਧੀਆ ਫੋਰਸ ਦੀ।
ਪਿਛੋਕੜ ਵੀ ਚੰਗਾ।
ਹਾਂ ਬਿਲਕੁਲ, ਪਰਿਵਾਰ ਪਿਛੋਕੜ ਵੀ ਚੰਗਾ ਵਾ ਔਰ ਉਹ ਅੱਜ ਵੀ ਉਹ ਮਤਲਬ ਦੇਸ਼ ਦੀ ਸੇਵਾ ਕਰ ਰਹੀ ਆ, ਸਿਪਾਹੀ ਆ। ਇੱਕ ਨਾਗਰਿਕ ਦੇ ਨਾਲ ਵੀ ਇਸ ਤਰ੍ਹਾਂ ਦਾ ਹੋਣ ਦੇ ਕਾਰਨ ਉਹਨੂੰ ਟਾਰਗੇਟ ਨਹੀਂ ਕੀਤਾ ਜਾਣਾ ਚਾਹੀਦਾ, ਸੇਫ ਰਹਿਣਾ ਚਾਹੀਦਾ, ਉਹਦਾ ਪਰਿਵਾਰ ਵੀ ਸੇਫ ਰਹਿਣਾ ਚਾਹੀਦਾ। ਅਸੀਂ ਇਹ ਮੰਗ ਕਰਦੇ ਹਾਂ ਬਿਲਕੁਲ। ਹਾਂਜੀ।
ਪਰ ਪਿੰਡ ਵਾਲੇ ਕੀ ਜਾਣਦੇ ਉਹਨਾਂ ਦੇ ਪਰਿਵਾਰ ਬਾਰੇ? ਠੀਕ ਆ ਪਰਿਵਾਰ ਸਾਰਾ?
ਬਹੁਤ ਭਲਾ ਮਾਨਸ ਸੀ, ਬਹੁਤ ਚੰਗਾ ਪਰਿਵਾਰ, ਸਾਰੇ ਪਿੰਡ ਤੋਂ ਚੰਗਾ ਪਰਿਵਾਰ ਉਹੀ ਹੈ।
ਅੱਛਾ ਜੀ।
ਹਾਂਜੀ।
ਇੱਥੇ ਬੈਕਾਂ 'ਚ ਰਹਿੰਦੇ ਆ?
ਨਹੀਂ, ਇਹ ਪਿੰਡ ਆ ਜੀ।
ਅੱਛਾ, ਪਿੰਡ 'ਚ ਰਹਿੰਦੇ ਆ।
ਪਿੰਡ 'ਚ ਰਹਿੰਦੇ ਆ।
ਠੀਕ ਹੈ। ਇਹ ਕੁੜੀ ਨੂੰ ਜਾਣਦੇ ਹੋ ਪਹਿਲਾਂ ਤੁਸੀਂ?
ਹਾਂਜੀ, ਜਾਣਦੇ ਹਾਂ, ਟੱਬਰ ਦੀ ਆ ਜੀ, ਬਿਲਕੁਲ ਸਹੀ ਆ। ਪਾਰ ਰਹਿੰਦੇ ਆਪਾਂ ਸੁਲਤਾਨਪੁਰ ਏਰੀਏ ਚ ਬੰਦੇ। ਸਾਰੇ ਸਿੰਕਰ ਨੂੰ ਜਾਣਦੇ, ਉੱਤਮ ਸਿੰਘ ਨਾਂ ਦੇ ਮੰਮੀ ਡੈਡੀ ਦਾ, ਮੰਮੀ ਸ਼ੇਰਾ ਸਿੰਘ ਭਰਾ ਦਾ।
ਇਹ ਕੁੜੀ ਮਿਲਦੀ ਰਹੀ ਹੈ ਪਹਿਲਾਂ?
ਹਾਂਜੀ ਹਾਂਜੀ, ਮਿਲਦੇ ਰਹੇ, ਸਾਡੇ ਛੋਟੇ ਹੁੰਦੇ ਨਾਲ ਹੀ ਪੜ੍ਹਦੇ ਰਹੇ ਇਕੱਠੇ ਉੱਥੇ ਅਸੀਂ।
ਅੱਛਾ।
ਡੰਗਰ ਵੱਛਾ ਚਾਰਦੇ ਨਾਲ ਮਈਆਂ ਜਾਂਦੇ ਰਹੇ ਉਹਨਾਂ ਦੇ। ਬਹੁਤ ਸਹੀ ਪਰਿਵਾਰ, ਕੋਈ ਗੱਲ ਨਹੀਂ।
ਠੀਕ ਹੈ।
ਅਸੀਂ ਤਾਂ ਮੰਗ ਕਰਦੇ ਹਾਂ ਬਿਲਕੁਲ ਸਾਫ਼ ਹੋਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ, ਠੀਕ।
ਹਾਂਜੀ, ਕੀ ਜਾਣਦੇ ਹੋ ਪਰਿਵਾਰ ਬਾਰੇ ਜੀ?
ਪਰਿਵਾਰ ਬਾਰੇ ਜੀ ਬਹੁਤ ਵਧੀਆ ਵਾ। ਦੇਸ਼ ਵਾਸਤੇ ਇਹਨਾਂ ਨੇ ਵੱਖ-ਵੱਖ ਅਹੁਦਿਆਂ ਤੇ ਆਪਣੀ ਸੇਵਾ ਨਿਭਾਈ ਆ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਜਿਹੜੀ ਇਹ ਗੱਲ ਹੋਈ ਹੈ, ਇਹਦੇ ਨੂੰ ਜ਼ਿਆਦਾ ਕੰਗਣਾ ਦੀ ਵੀ ਗਲਤੀ ਆ। ਜੇ ਆਪਾਂ ਇੱਕੋ ਇੱਕ ਕਮਿਊਨਿਟੀ ਨੂੰ ਵਾਰ-ਵਾਰ ਆਪਾਂ ਟਾਰਗੇਟ ਕਰਾਂਗੇ ਤੇ ਭਾਵਨਾ ਤਾਂ ਭੜਕ ਹੀ ਜਾਂਦੀਆਂ ਕਿਸੇ ਦੀਆਂ ਕਿਤੇ ਨਾ ਕਿਤੇ। ਤੇ ਇਹਦੇ ਕਰਕੇ ਉਹ ਕੋਈ ਚੈਕਿੰਗ ਨੂੰ ਲੈ ਕੇ ਜਿਹੜੀ ਇਹ ਗੱਲ ਹੋਈ ਸਾਰੀ, ਇਹ ਚੈਕਿੰਗ ਨਹੀਂ ਕਰਵਾਉਣਾ ਚਾਹੁੰਦੇ। ਉੱਤੋਂ ਇਹ ਥੱਪੜ ਵੀ ਨਹੀਂ ਗਾ ਵੱਜਾ, ਖਬਰਾਂ ਆ ਰਹੀਆਂ, ਤੇ ਇਸ ਕਰਕੇ
ਚੈਕਿੰਗ ਨਹੀਂ ਕਰਾਉਣਾ ਚਾਹੁੰਦੀ ਸੀ।
ਕਿਉਂਕਿ ਉਹ ਅਫਸਰ ਆਪਣੀ ਡਿਊਟੀ ਤੇ ਉਹਨਾਂ ਨਿਭਾਉਣੀ ਆ, ਚਾਹੇ ਐਮਪੀ ਆ ਜਾਏ, ਚਾਹੇ ਪ੍ਰਧਾਨ ਮੰਤਰੀ ਉੱਧਰ ਦੀ ਲੰਘੇ, ਉਹਨਾਂ ਨੇ ਤਾਂ ਆਪਣਾ ਕੰਮ ਕਰਨਾ ਹੀ ਆ। ਪਰ ਇਹ ਥੋੜਾ ਕਿ ਆਪਾਂ ਐਮਪੀ ਬਣ ਗਏ ਤੇ ਆਪਾਂ ਹੁਣ ਡਾਇਰੈਕਟ ਹੀ ਹੋ ਜਾਈਏ ਕਾਨੂੰਨ ਨੂੰ।
ਹਾਂਜੀ।
ਮਤਲਬ ਜਿਹੜੇ MP ਆ ਜਾਂ ਕੋਈ ਵੀ ਆ, ਜੇਕਰ ਇਹ ਖੁਦ ਹੀ ਲਾ ਨੂੰ ਨਹੀਂ ਮੰਨਦੇ ਤੇ ਦੂਜਿਆਂ ਨੂੰ ਇਹ ਕੀ ਸਮਝਾਉਣਗੇ? ਅਸੀਂ ਤੇ ਇਹ ਗੱਲ ਕਰਦੇ ਆ ਨਾ ਵੀ ਜਿੱਦਾਂ ਕੋਈ ਬਾਹਰ ਦੇਸ਼ ਵੱਲੋਂ ਕਿਤੇ ਵੇਖ ਲਓ, ਸਾਰੇ ਲਾ ਨੂੰ ਮੰਨਦੇ ਆ, ਲਾ ਸਾਰਿਆਂ ਲਈ ਬਰਾਬਰ ਵਾ। ਤੇ ਜਦੋਂ ਆਪਾਂ ਉਹਨੂੰ ਬਰਾਬਰਤਾ ਹੀ ਨਹੀਂ ਮੰਨਦੇ, ਅਸੀਂ ਕਹਿੰਦੇ ਆ ਜੀ ਜਿੱਦਾਂ ਹੁਣ ਸਾਡੇ ਸਰਪੰਚ ਸਾਹਿਬ ਵੀ ਇਹ ਕਹਿਣ ਜੀ ਮੈਂ ਸਰਪੰਚ ਆ ਜੀ ਮੈਨੂੰ ਜਾਣ ਇਦਾਂ ਥੋੜ੍ਹਾ ਹੁੰਦਾ ਵਾ। ਉਹ ਜੋ ਲਾ ਸਾਰਿਆਂ ਲਈ ਇੱਕੋ ਇਕੁਅਲ ਆ, ਉਹਦੇ ਹਿਸਾਬ ਨਾਲ ਜੀ ਚੈਕਿੰਗ ਹੋਣੀ ਚਾਹੀਦੀ ਹੈ, ਸਾਰਿਆਂ ਦੀ ਹੋਣੀ ਚਾਹੀਦੀ ਆ। ਤੇ ਜਿਹੜੀ ਆਪਾਂ ਥੱਪੜ ਦੀ ਵੀ ਗੱਲ ਕਰਦੇ ਆ, ਇੱਕ ਆਮ ਇਹੋ ਜਿਹੇ ਇੰਸੀਡੈਂਟਸ ਹੁੰਦੇ ਰਹਿੰਦੇ ਆ, ਐਡੀ ਵੱਡੀ ਕੋਈ ਐਡੀ ਵੱਡੀ ਗੱਲ ਨੂੰ ਬਣਾਤਾ ਗਿਆ ਜੀ, ਪਤਾ ਨਹੀਂ ਕੀ ਹੋ ਗਿਆ ਜੀ, ਇਹ ਹੋ ਗਿਆ। ਕੰਗਣਾ ਵੀ ਇੱਕ ਆਮ ਇਨਸਾਨ ਹੀ ਆ। ਮੈਂ ਨਹੀਂ ਸਮਝਦਾ ਕਿ ਵੀ ਬਹੁਤ ਜ਼ਿਆਦਾ ਵੀ ਉਹਨੇ ਕੋਈ ਦੇਸ਼ ਲਈ ਕੁਰਬਾਨੀਆਂ ਕੀਤੀਆਂ ਵਾ, ਸਗੋਂ ਇਹ ਜਿਹੜਾ ਪਰਿਵਾਰ ਵਾ ਇਹਨਾਂ ਨੇ ਦੇਸ਼ ਲਈ ਕੁਰਬਾਨੀਆਂ
ਮੈਨੂੰ ਐਂ ਲੱਗਦਾ ਵੀ ਕੰਗਣਾ ਨੂੰ ਚਰਚਾ 'ਚ ਰਹਿਣ ਦਾ ਪਹਿਲੋਂ ਲੈ ਕੇ ਹੀ ਸ਼ੌਂਕ ਸੀ, ਕਿਸਾਨੀ ਅੰਦੋਲਨ 'ਚ ਬਹੁਤ ਜ਼ਿਆਦਾ ਸੀਗਾ।
ਬਿਲਕੁਲ ਬਿਲਕੁਲ, ਇਹ ਕਈਆਂ ਨੂੰ ਚਰਚਾ 'ਚ ਰਹਿਣ ਦੀ ਨਾ ਆਦਤ ਹੁੰਦੀ ਹੈ, ਉਹ ਚਾਹੇ ਨਾਮ ਕਮਾ ਕੇ ਚਰਚਾ 'ਚ ਰਹਿਣ ਚਾਹੇ ਬਦਨਾਮੀ 'ਚ ਲੈ ਕੇ ਰਹਿਣ। ਮਤਲਬ ਹੁਣ ਜਿਹੜੇ ਇਹ ਲੀਡਰ ਲੋਕ ਕੀ ਸੋਚਦੇ ਆ ਵੀ ਹਾਂ, ਉਹ ਗੱਲ ਉਹਨਾਂ ਨਾਮ ਲੈ ਲਿਆ, ਉਹਨਾਂ ਆਪਦਾ ਨਾਮ ਲੈ ਲਿਆ, ਬੇਸ਼ੱਕ ਉਹਨੇ ਬਦਨਾਮੀ ਖੱਟ ਕੇ ਲਿਆ, ਉਹਨੇ ਸੀਟ ਆਪਦੀ ਪੱਕੀ ਕਰ ਲਈ।
ਲੈ ਲਿਆ ਸਰਕਾਰ ਤੋਂ।
ਮੋਦੀ ਦੀ ਚਾਪਲੂਸੀ ਕਰਕੇ, ਬੀਜੇਪੀ ਦੀ ਚਾਪਲੂਸੀ ਕਰਕੇ ਉਹ ਆਪਦੀ ਸੀਟ ਪੱਕੀ ਕਰ ਗਈ। ਵੇਖੋ, ਇਹ ਜਿਹੜੇ ਰਾਜਨੀਤੀ ਲੋਕ ਹੁੰਦੇ ਆ ਨਾ, ਇਹਨਾਂ ਨੂੰ ਮਾਨ ਸਨਮਾਨ ਨਾਲ ਕੋਈ ਬਹੁਤਾ ਨਹੀਂ ਹੁੰਦਾ। ਦੁਨੀਆ 'ਚ ਨਾ ਜਾਣਾ ਚਾਹੀਦਾ, ਚਾਹੇ ਬਦਨਾਮੀ ਨਾ ਜਾਵੇ, ਚਾਹੇ ਇਹਨਾਂ ਦਾ ਮਾਨ ਨਾ ਕਮਾ ਕੇ ਜਾਵੇ। ਇਸ ਕਰਕੇ ਉਹਨੇ ਜਿੰਨੀ ਕੁ ਮਤਲਬ ਖੱਟੀ ਸੀ, ਉਹਦੇ ਹਿਸਾਬ ਨਾਲ ਉਹਨੂੰ ਸੀਟ ਮਿਲ ਗਈ ਆ। ਤੇ ਸੀਟ ਮਿਲਣ ਤੋਂ ਬਾਅਦ ਚਲੋ ਫਿਰ ਉਹ ਤੁਸੀਂ ਵੇਖਿਆ ਵੀ ਉਹਨਾਂ ਨੇ ਜੋ ਜਿਹੜੀ ਉਹਨਾਂ ਅੱਗੇ ਗੋਲ ਖਿਲਾਉਣੇ ਵੀ ਸਾਨੂੰ ਪਤਾ ਹੀ ਆ। ਅਸੀਂ ਚਾਹੁੰਦੇ ਆ ਵੀ ਉਹ ਜਾਬਤੇ 'ਚ ਰਹਿਣ, ਸ਼ਬਦਾਂ ਦੀ ਮਰਜ਼ਾਦਾ ਨੂੰ ਬਿਲਕੁਲ ਕਾਇਮ ਰੱਖਣ। ਉਹਨਾਂ ਕੋਲ ਇੱਕ ਬੜਾ ਵੱਡਾ ਅਹੁਦਾ ਆ ਗਿਆ, ਉਹਨਾਂ ਦੇ ਕੋਲ ਇੱਕ ਬੜਾ ਵੱਡਾ ਅਹੁਦਾ ਆ ਗਿਆ, ਇਸ ਕਰਕੇ ਉਹ ਅਹੁਦੇ ਦੀ ਆਪਦੀ ਮਰਜ਼ਾਦਾ ਦਾ ਪਾਲਣ ਕਰਨ, ਵਧੀਆ ਸ਼ਬਦਾਂ ਦੇ ਨਾਲ ਜਿਹੜਾ ਵਾ ਉਹ ਲੋਕਾਂ ਦੇ ਸਾਹਮਣੇ ਪੇਸ਼ ਹੋਣ, ਤਾਂ ਕਿ ਜਿਹੜਾ ਉਹ ਅਹੁਦੇ ਦੇ ਅਕਸ ਉਹਨੂੰ ਢਾਹ ਨਾ ਲੱਗੇ, ਇੱਕ ਅਹੁਦੇ ਦੇ ਅਕਸ ਨੂੰ ਢਾਹ ਨਾ ਲੱਗੇ, ਅਹੁਦੇ ਦੀ ਮਰਜ਼ਾਦਾ ਜਿਹੜੀ ਬਹਾਲ ਰਹੇ। ਇਸ ਕਰਕੇ ਅਸੀਂ ਕੰਗਣਾ ਰਣੌਤ ਨੂੰ ਫਿਰ ਵੀ ਅਪੀਲ ਕਰਦੇ ਹਾਂ, ਜੋ ਵੀ ਉਹਨਾਂ ਨੇ ਕੀਤਾ ਅਸੀਂ ਫਿਰ ਵੀ ਕਹਿੰਦੇ ਵੀ
ਇੱਕ ਚਰਚਾ ਦਾ ਵਿਸ਼ਾ ਹੋਰ ਬਣ ਜਾਣਾ। ਉਹ ਕਹਿੰਦੇ ਕਿ ਇੱਕ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜਿੱਤਿਆ ਤੇ ਉਸੇ ਦੇ ਹਲਕੇ 'ਚ ਆਉਂਦੀ ਆ ਕੁਲਵਿੰਦਰ ਕੌਰ, ਜਿਹੜੀ ਇਸ ਪਿੰਡ ਦੀ ਧੀ ਆ, ਤੇ ਉਹ ਵੀ ਕੰਟਰੋਵਰਸੀ 'ਚ ਰਹੀ ਹੈ। ਕੰਗਣਾ ਰਣੌਤ ਤਾਂ ਪਹਿਲਾਂ ਹੀ ਰਹੀ ਆ। ਇਹ ਇੱਕ ਇਸ਼ੂ ਤਾਂ ਨਹੀਂ ਬਣਾਊਗਾ ਮੀਡੀਆ?
ਇਸ਼ੂ ਵੇਖੋ ਜੀ, ਇਹ ਬਹੁਤ ਮਾੜੀ ਗੱਲ ਆ ਵੀ ਅਸੀਂ ਵੀ ਇੱਥੋਂ ਦੇ ਮੂਲ ਨਿਵਾਸੀ ਆ, ਅਸੀਂ ਇੰਡੀਆ ਦੇ, ਭਾਰਤ ਦੇਸ਼ ਦੇ ਵਾਸੀ ਆ। ਸਾਨੂੰ ਜੇ ਪੱਗ ਵੇਖ ਕੇ, ਕੌਰ ਵੇਖ ਕੇ ਵੱਖਵਾਦੀ ਕਹਿਣਾ, ਅੱਤਵਾਦੀ ਕਹਿਣਾ, ਸੋ ਇਹੋ ਜਿਹੇ ਲੋਕ ਇਹ ਜਿਹੜੇ ਦੇਸ਼ ਤੋੜਨ ਵਾਲੀਆਂ ਗੱਲਾਂ ਕਰਦੇ ਆ। ਤੇ ਇੱਕ ਆਮ ਬੰਦਾ ਗੱਲ ਕਰਦਾ ਹੈ, ਜਿਵੇਂ ਅਸੀਂ ਆਮ ਬੰਦੇ ਆ, ਤੇ ਉਹਦਾ ਤਾਂ ਕੋਈ ਫਰਕ ਨਹੀਂ ਪੈਂਦਾ। ਜਦੋਂ ਇੱਕ ਅਹੁਦੇਦਾਰ ਬੰਦਾ ਜਿਹੜੀ ਆਪਣੀ ਸ਼ਬਦਾਵਲੀ ਵਰਤਦਾ ਤੇ ਉਹ ਨਿਊਜ਼ ਬਣਦੀ ਹੈ, ਕਿਉਂਕਿ ਹੁਣ ਇਹ ਆ ਵੀ ਐਮਪੀ ਆ, ਤੇ ਜੇ ਉਹ ਕੋਈ ਗਲਤ ਗੱਲ ਵੀ ਕੰਗਣਾ ਰਣੌਤ ਕਹਿੰਦੀ ਆ ਤੇ ਫਿਰ ਉਹਦੀ ਨਿਊਜ਼ ਬਣਦੀ ਹੈ। ਕਿਉਂਕਿ ਜੇ ਹੁਣ ਉਹਨੇ ਖਾਲਿਸਤਾਨੀ ਕਿਹਾ ਤੇ ਉਹ ਕੁੜੀ ਹੋ ਸਕਦਾ ਕਿ ਕਿਹਾ ਵਾ ਤੇ ਤਾਂ ਹੀ ਉਹ ਐਡਾ ਮਸਲਾ ਹੋਇਆ। ਇੱਕ ਉਹਦੀ ਅਫਸਰ ਆ, ਉਹਦੀ ਡਿਊਟੀ ਬਣਦੀ ਹੈ ਚੈੱਕ ਕਰਨ ਦੀ, ਕਿਉਂਕਿ ਭਾਵੇਂ ਉਹਨਾਂ ਜਿਹੜਾ ਇੱਕ ਅਫਸਰ ਉਹਦੇ ਵਾਸਤੇ ਆਮ ਬੰਦਾ ਜਾਂ ਕੋਈ ਲੀਡਰ ਆ, ਉਹ ਇੱਕੋ ਜਿਹਾ ਹੀ ਆ ਸਾਰੇ। ਤੇ ਉਹਨਾਂ ਚੈਕਿੰਗ ਕਰਨ ਲਈ ਵਾਸਤੇ ਉਹਨੂੰ ਡੱਕਿਆ ਹੋਊਗਾ ਕਿ ਵੀ ਤੁਸੀਂ ਆਪਣੀ ਉਹ ਪਰਸ ਤੇ ਮੋਬਾਈਲ ਸਕੈਨ ਕਰਨੇ ਸੀ ਉਹਨਾਂ, ਤੇ ਉਹਨੇ ਆਪਣਾ ਪਰਸ ਤੇ ਮੋਬਾਈਲ ਨਹੀਂ ਦਿੱਤਾ।
ਤੇ ਤੁਸੀਂ ਆਪ ਹੀ ਹਿਸਾਬ ਲਾਓ ਵੀ ਉਹਨਾਂ ਦੀ ਉਹ ਆਪਣਾ ਫਰਜ਼ ਅਦਾ ਕਰਦੇ ਆ। ਉਹ ਇੱਕ ਅਫਸਰ ਆ ਤੇ ਉਹਦਾ ਕੰਮ ਆ, ਉਹਨੇ ਡਿਊਟੀ ਆ ਉਹਦੀ, ਉਹਨੇ ਆਪਣਾ ਫਰਜ਼
ਮਤਲਬ ਕਿ ਡਿਊਟੀ 'ਚ ਵਿਘਨ ਪਾਉਂਦੇ ਆ ਵੀ ਉਹਨੇ ਸਾਰਾ ਕੁਝ ਕੀਤਾ। ਤੇ ਤੁਸੀਂ ਕੀ ਸੋਚਦੇ ਹੁਣ ਹੋਣਾ ਕੀ ਚਾਹੀਦਾ?
ਹੋਣਾ ਜੀ, ਤੁਹਾਨੂੰ ਪਤਾ ਹੀ ਆ ਵੀ ਇੱਥੋਂ ਦੇ ਨਿਵਾਸੀ ਰਹਿਣ ਵਾਲੇ ਆ ਜੀ ਤੇ ਸਾਡੇ ਨਗਰ ਦੇ ਹੈਗੇ ਬੰਦੇ ਉਹ। ਬਹੁਤ ਵਧੀਆ ਇੱਕ ਇਨਸਾਨ ਆ ਇਹ, ਉਹ ਬਹੁਤ ਖੇਤੀਬਾੜੀ ਕਰਨ ਵਾਲੇ ਬੰਦੇ, ਨਾ ਨਾ ਦੀ ਕਿਰਤ ਕਰਨ ਵਾਲੇ ਆ। ਇਹੋ ਜਿਹੀ ਗੱਲ ਹੈ ਨਹੀਂ ਜੀ। ਤੇ ਗੱਲ ਇਹ ਆ ਵੀ ਜਿਹੜੀ ਕੰਗਣਾ ਰਣੌਤ ਕਰਦੀ ਗੱਲ, ਇਹ ਬਹੁਤ ਬੜੇ ਸਿੱਖਾਂ ਵਾਸਤੇ ਬਹੁਤ ਮਾੜੀ ਭਾਗ ਗੱਲ ਕਰਦੇ। ਜਦੋਂ ਕਹਿੰਦੀ ਵੀ ਅੱਤਵਾਦ ਤੋਂ ਬਗੈਰ ਕੋਈ ਗੱਲ ਹੀ ਨਹੀਂ ਕਰਦੀ, ਸਾਡੀਆਂ ਮਾਵਾਂ ਨੂੰ, ਧੀਆਂ ਨੂੰ ਬਹੁਤ ਮਾੜਾ ਚੰਗਾ ਬੋਲਦੀ। ਇਹਨਾਂ ਤੇ ਕਾਰਵਾਈ ਇਹ ਤੇ ਹੋਣੀ ਚਾਹੀਦੀ ਹੈ।
ਤੁਸੀਂ ਕਹਿੰਦੇ ਵੀ ਕੰਗਣਾ ਤੇ ਹੋਣੀ ਚਾਹੀਦੀ ਉਲਟਾ?
ਕੰਗਣਾ ਤੇ ਕਾਰਵਾਈ ਹੋਣੀ ਚਾਹੀਦੀ।
ਮਤਲਬ ਜਿਹੜਾ ਉਹਨੇ ਬਾਅਦ ਦੇ ਵਿੱਚ ਖਾਲਿਸਤਾਨੀ ਤੱਕ ਸ਼ਬਦ
ਖਾਲਿਸਤਾਨੀ ਬਹੁਤ ਦਿੰਦੀ, ਖਾਲਿਸਤਾਨੀ ਦਾ ਜਦੋਂ ਦਿੰਦੀ ਜੀ। ਅਸੀਂ ਤੁਹਾਨੂੰ ਪਤਾ ਵੀ ਸਿੱਖ ਬਹੁਤ ਕਿਰਤ ਵਾਲੇ ਸਿੰਘ ਆ, ਹਰ ਕਿਸੇ ਦਾ ਭਲਾ ਮੰਗਣ ਵਾਲੇ ਆ। ਇਹਦਾ ਕੰਮ ਹੀ ਆ ਜੀ, ਇਹਨੇ ਕਹਿਣਾ ਅੱਤਵਾਦ।
ਇਹ ਗੱਲਾਂ ਪਿੰਚ ਕਰਦੀਆਂ ਤੁਹਾਨੂੰ?
ਹਾਂ, ਕਰਦੀਆਂ ਜੀ।
ਜੀ।
ਹਾਂਜੀ, ਤੇ ਕਰਕੇ।
ਹੋਰ ਬਾਪੂ ਜੀ, ਕੀ ਹਾਲ ਹੈ?
ਠੀਕ ਹੈ।
ਜਾਣਦੇ ਹੋ ਕੰਗਣਾ ਰਣੌਤ ਨੂੰ?
ਜਾਂ ਮੈਂ ਤੇ ਕੋਈ ਬਿਮਾਰ ਸਾਂ। ਬਾਕੀ ਜਿਹੜਾ ਆਹ ਪਰਿਵਾਰ ਵਾ ਨਾ ਇੱਥੇ, ਜਿਹਦੇ ਲੜਕੀ ਦਾ ਦੋਸ਼ ਲਾਇਆ ਝੂਠਾ, ਇਹ ਪਰਿਵਾਰ ਬਹੁਤ ਵਧੀਆ ਵਾ।
ਜੀ।
ਤੇ ਇਹਨਾਂ ਨੇ ਦੇਸ਼ ਦੀ ਏਕਤਾ, ਅਖੰਡਤਾ, ਭਾਈਵਾਲ ਬਹੁਤ ਵਧੀਆ ਕੰਮ ਕੀਤਾ। ਕੈਪਟਨ ਸਾਹਿਬ ਸੀ, ਸੀਨੀਅਰ ਕੈਪਟਨ, ਉਹਦਾ ਚਾਚਾ ਇੱਥੇ ਕੋਚ ਆ ਆਪਣੇ ਜਲੰਧਰ ਰਿਟਾਇਰ, ਦੂਜਾ ਇੱਕ ਕੈਪਟਨ ਹੋਰ ਰਿਟਾਇਰ ਹੋਇਆ, ਤਿੰਨ ਚਾਰ।
ਉਹ ਪਤਾ ਵੀ ਕਿਹਦੇ ਨਾਲ ਝੜਪ ਹੋਈ ਆ? ਉਹ ਕੁੜੀ ਦਾ ਪਤਾ ਕੌਣ ਆ ਉਹ ਜਿਹੜੀ ਦੂਜੀ?
ਕੁੜੀ ਸਾਡੀ ਆ।
ਜਿਹੜੀ ਦੂਜੀ?
ਦੂਜੀ ਮੈਂ ਬਿਮਾਰ ਆ, ਇੰਨਾ ਕੋਈ ਜ਼ਿਆਦਾ ਨਹੀਂ ਮੈਨੂੰ ਇਸ ਵੇਲੇ। ਤੇ ਬਾਕੀ ਇਹ ਧੱਕਾ ਵਾ।
ਤੁਸੀਂ ਮੰਨਦੇ ਹੋ ਧੱਕਾ ਹੋ ਰਿਹਾ ਤੁਹਾਡੇ ਪਿੰਡ ਦੀ ਕੁੜੀ ਨਾਲ?
ਧੱਕਾ ਆ।
ਜੀ।
ਧੱਕਾ ਆ। ਜਿਹੜਾ ਇੱਕ ਕੋਈ ਵੀ ਸੀਨੀਅਰ ਅਫਸਰ ਜਾਂ ਕੋਈ ਲੱਗੇ, ਜਿਹੜਾ ਚੈਕਿੰਗ ਵਾਸਤੇ ਆਉਂਦਾ, ਉਹਦੇ ਲਈ ਸਾਰੇ ਇੱਕੋ ਜਿਹੇ ਹੋਣੀ ਚਾਹੀਦੀ। ਕੀ ਪਤਾ ਉਹ ਕੰਗਣਾ ਕੀ ਲੈ ਜਾਂਦੀ ਅੰਦਰ ਤੇ ਕੀ ਮੁੜ ਕੇ ਉੱਤੇ ਬਣਾਉਂਦੀ।
ਬਾਪੂ ਜਾਣਦਾ ਤਾਂ ਹੈ ਨਾ ਤਾਂ ਕੰਗਣਾ ਤੈਨੂੰ ਪਤਾ।
ਗਲਤ ਆ ਉਹ ਤਾਂ। ਨਹੀਂ, ਮੈਂ ਬਿਮਾਰ ਰਿਹਾ ਜ਼ਿਆਦਾ, ਮੈਂ ਜਿੱਥੇ
ਠੀਕ ਹੈ, ਠੀਕ ਹੈ ਗੱਲ ਵੀ ਉਹ ਗੱਲ, ਹਾਂਜੀ।
ਸੁਣੋ, ਮੈਂ 10-20 ਸਾਲ ITUC ਏਟਕ ਜਥੇਬੰਦੀ ਦਾ, ਆਲ ਇੰਡੀਆ ਟ੍ਰੇਡ ਯੂਨੀਅਨ ਦਾ ਪ੍ਰਧਾਨ ਰਿਹਾ।
ਜੀ।
ਤੇ ਹੁਣ ਮੈਂ ਬਿਮਾਰ ਹੋ ਗਿਆ ਕਰਕੇ, ਨਹੀਂ ਤੇ ਮੈਂ ਸਟੇਜ ਤੇ ਘੰਟਾ ਘੰਟਾ, 2-2 ਘੰਟੇ। ਪਰ ਇੱਕ ਗੱਲ ਸੱਚਾਈ ਦੀ ਗੱਲ ਕਰਿਓ, ਇਹਦੇ ਨਾਲ ਕੁੜੀ ਨਾਲ ਧੱਕਾ ਹੋਣਾ।
ਧੱਕਾ ਹੋ ਸਕਦਾ, ਇਸ ਤੋਂ ਵੀ ਜ਼ਿਆਦਾ ਹੋ ਸਕਦਾ।
ਇਸ ਤੋਂ ਜ਼ਿਆਦਾ ਹੋਣ ਹੀ ਡਿਆ। ਤੇ ਜੇ ਫਿਰ ਸਰਕਾਰ ਨੇ ਸਿਕਿਉਰਿਟੀ ਤੇ ਜੋ ਕੁਛ ਕੀ ਕਰਨ ਨੂੰ ਲਾਉਣਾ, ਸਾਰਿਆਂ ਵਾਸਤੇ ਇੱਕੋ ਜਿਹੇ, ਇਹ ਇਨਸਾਫ ਮਿਲਣਾ ਚਾਹੀਦਾ, ਧੱਕਾ ਨਹੀਂ ਹੋਣਾ ਚਾਹੀਦਾ।
ਜੀ।
ਹਾਂ।
ਜੀ, ਹੁਣ ਲਾਸਟ ਤੇ ਪਿੰਡ ਦਾ ਕੀ ਹੈ, ਮਤਲਬ ਕੀ ਚਾਹੁੰਦੇ ਕੀ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਕਿ ਜਿਹੜਾ ਉਹ ਕੁੜੀ ਨੇ ਚਾਹੇ ਕੋਈ ਵੀ ਉਹਨੇ ਦੁਰਵਿਵਹਾਰ ਕੀਤਾ ਪਹਿਲੋਂ ਕੰਗਣਾ ਨੇ, ਕੋਈ ਗਲਤ ਬਚਨ ਕਿਹਾ, ਤੇ ਉਹਦੇ ਤੇ ਫਿਰ ਉਹ ਕੁੜੀ ਨੇ ਆਪਦਾ ਜਿਹੜਾ ਵਾ, ਉਹਨੇ ਆਪਦਾ ਕੋਈ ਵੀ ਗੱਲ ਸ਼ਬਦਾਵਲੀ ਵਰਤੀ ਆ, ਚਾਹੇ ਕੋਈ ਉਹਨੇ ਨੇ ਕਿਹਾ ਵਾ ਅੰਦੋਲਨ ਦੌਰਾਨ ਜਿਹੜਾ ਵੀ ਬੀਬੀਆਂ ਭੈਣਾਂ ਨੂੰ ਇਹ ਗਲਤ ਬੋਲਦੀ ਰਹੀ ਆ, ਉਹਦੇ ਦੌਰਾਨ ਜੇ ਉਹਨੇ ਕੋਈ ਥੱਪੜ ਮਾਰ ਵੀ ਦਿੱਤਾ ਹੋਊ, ਜੇ ਵੱਜ ਵੀ ਗਿਆ ਹੋਊਗਾ ਤੇ ਉਹ ਜਦ ਇੰਨਾ ਦੁਰਵਿਹਾਰ ਕਰਦੀ ਰਹੀ ਆ ਲੋਕਾਂ ਨੂੰ, ਧੀਆਂ ਭੈਣਾਂ ਨੂੰ ਗਲਤ ਵਚਨ ਬੋਲਦੀ ਰਹੀ ਆ, ਗਲਤ ਕਰਦੀ ਰਹੀ ਆ, ਜੇ ਉਹ ਕੁੜੀ ਦੇ ਹੋਣਾ ਨਾ ਪਰਚਾ।
ਪਰ ਗੱਲ ਇਹ ਵੀ ਹੈ ਨਾ, ਜੇ ਉਹ ਸ਼ਬਦਾਂ 'ਚ ਸਾਨੂੰ ਰੋਜ਼ ਥੱਪੜ ਮਾਰਦੀ ਖਾਲਿਸਤਾਨੀ ਕਹਿ ਕੇ, ਜੇ ਉਹਦੇ ਵੱਜ ਗਿਆ ਤੇ ਇਹ ਚੀਜ਼ ਦੀ ਤਕਲੀਫ ਹੋ ਗਈ।
ਤੇ ਜੇ ਚਲੋ ਉਹਨੇ ਥੱਪੜ ਮਾਰਿਆ ਤੇ ਉਹ ਜੇ ਸਾਡੀਆਂ ਧੀਆਂ ਭੈਣਾਂ ਨੂੰ ਗੰਦੀ ਸ਼ਬਦਾਵਲੀ ਵਰਤਦੀ ਆ ਤੇ ਪਰਚਾ ਨਾਲ ਉਹਦੇ ਤੇ ਵੀ ਹੋਣਾ ਚਾਹੀਦਾ।
ਬਿਲਕੁਲ ਜੀ, ਉਹਦੇ ਤੇ ਵੀ ਹੋਣਾ ਚਾਹੀਦਾ। ਹੁਣ ਪਿੰਡ ਦੀ ਇਹੀ ਮੰਗ ਹੈ ਜੀ ਲਾਸਟ ਤੇ।
ਬਿਲਕੁਲ, ਬਿਲਕੁਲ, ਬਿਲਕੁਲ। ਅਸੀਂ ਇਹਨੇ ਵੀ ਜੇ ਪਹਿਲੀ ਤਾਂ ਗੱਲ ਇਹ ਕਾਰਵਾਈ ਵਾਲਾ ਕੋਈ ਕੰਮ ਨਹੀਂਗਾ ਇਹ ਜਿਹੜਾ ਨਾ, ਮਤਲਬ ਵੇਖੋ ਤੁਸੀਂ, ਇਹ ਤਾਂ ਨਾ ਕੋਈ ਇਹਦੇ ਵਿੱਚ 23 24 ਬਣੇ, ਨਾ ਕੋਈ 25 ਬਣੇ, ਨਾ ਕੋਈ 26 ਬਣੇ। ਇਹ ਨਾਰਮਲ ਗੱਲ ਹੈ, ਇਹਨੂੰ ਉੱਥੇ ਰਫਾ ਦਫਾ ਕਰ ਦੇਣਾ ਚਾਹੀਦਾ। ਤੇ ਜੇ ਉਹ ਚਾਹੁੰਦੇ ਆ ਵੀ ਇੱਕ ਮਤਲਬ ਮੈਜੋਰਟੀ ਦੇ ਹਿਸਾਬ ਦੇ ਨਾਲ, ਦਬਾਅ ਦੇ ਨਾਲ ਪਰਚਾ ਦਰਜ ਕਰਾਉਣਾ ਚਾਹੁੰਦੇ, ਤਾਂ ਅਸੀਂ ਵੀ ਚਾਹੁੰਦੇ ਆ ਵੀ ਕੰਗਣਾ ਰਣੌਤ ਤੇ ਵੀ ਕਰੋ, ਵੀ ਜਿਹੜੇ ਨੇ ਮਿਸਬਿਹੇਵ ਕਿਸਾਨਾਂ ਦੇ ਨਾਲ ਕੀਤਾ, ਮਤਲਬ ਉਹਨੇ ਸ਼ਬਦਾਵਲੀ ਗਲਤ ਵਰਤੀ, ਉਹਦਾ ਪਰਚਾ ਵੀ ਹੋਣਾ ਚਾਹੀਦਾ।
ਜੀ।
ਓਡਾ ਕੁ ਪਰਚਾ ਉਹ ਬਣਦਾ, ਓਡਾ ਕੁ ਪਰਚਾ ਉਹ ਬਣਦਾ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ।